ਪਿਆਰੇ ਦੋਸਤੋ ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਦੋ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ ਇੱਕ ਤਾਂ ਅੱਜ ਦਿਨ 20 ਅਗਸਤ ਸੰਤ ਹਰਚੰਦ ਸਿੰਘ ਲੰਗੋਵਾਲ ਦੀ ਬਰਸੀ ਵੇ ਸੰਤ ਕਹਿਣ ਨੂੰ ਦਿਲ ਤਾਂ ਨਹੀਂ ਕਰਦਾ ਚਲੋ ਤਖਲਸ ਹੈ ਉਹਨਾਂ ਦੇ ਨਾਂ ਦੇ ਨਾਲ ਲੱਗਾ ਕਿਉਂਕਿ ਸੰਤ ਦਾ ਰਤਬਾ ਤਾਂ ਬਹੁਤ ਵੱਡਾ ਹੁੰਦਾ ਉਹਦੇ ਤੇ ਆਪਾਂ ਕੁਝ ਉਹ ਗੱਲਾਂ ਕਰਾਂਗੇ ਜਿਹੜੀਆਂ ਅਸੀਂ ਆਪਣੀ ਅਸਰशाही ਤੋਂ ਸੁਣੀਆਂ ਜਿਹੜੀਆਂ ਬਾਹਰ ਬਹੁਤ ਘੱਟ ਲੋਕਾਂ ਨੂੰ ਪਤਾ ਉਹ ਸਮਝੌਤੇ ਦੇ ਪਿੱਛੇ ਕੌਣ ਸਨ ਕੀ ਕਾਰਨ ਸਨ ਤੇ ਇੱਕ ਜਿਹੜਾ ਅਸੀਂ ਇਤਿਹਾਸ ਆਪਣਾ ਜਿਹੜਾ ਬਦਲਣ ਜਾ ਰਹੇ ਅਸੀਂ ਆਪ ਜਿਵੇਂ ਪਿੱਛੇ ਗੱਲ ਕੀਤੀ ਸੀ ਵੀ ਅਸੀਂ ਆਪਣੀ ਬਦਨਾਮੀ ਖੁਦ ਜ਼ਿਆਦਾ ਕਰ ਲਈ ਆ ਦੂਜਿਆਂ ਨੇ ਤਾਂ ਸਾਡੀ ਕਰਨੀ ਕਰਨੀ ਅਸੀਂ ਵੀ ਉਸੇ ਹੀ ਘਹਾੜੇ ਦਾ ਦਸਤਾ ਬਣੀ ਹੋਈਆਂ ਅਸੀਂ ਆਪਦੇ ਨੌਜਵਾਨਾਂ ਨੂੰ ਧੀਆ ਪੁੱਤਾਂ ਨੂੰ ਬਖਸ਼ ਨਹੀਂ ਰਹੇ ਅਸੀਂ ਤਾਂ ਆਪਣੀਆਂ ਕੁੱਖਾਂ ਨਹੀਂ ਬਖਸ਼ ਰਹੇ ਬਾਕੀ ਹੋਰ ਅਸੀਂ ਕੀ ਹੁਣ ਉਹਦੇ ਚ ਕੀ ਆ ਸਾਡਾ ਇਤਿਹਾਸ ਰਿਹਾ ਭਾਈ ਜੱਸਾ ਸਿੰਘ ਆਲੂ ਵਾਲੀਆ ਜੀ 2200 ਲੜਕੀ ਛਡਾ ਕੇ ਲਿਉਂਦੇ ਰਹੇ ਪਰ ਅੱਜ ਅਸੀਂ ਸਾਡੀ ਨੌਜਵਾਨੀ ਕਿਉਂਕਿ ਉਹ ਇਤਿਹਾਸ ਤੋਂ ਕੋਰੀ ਆ ਆਪਦੀ ਵਿਰਾਸਤ ਤੋਂ ਕੋਰੀ ਆ ਕਿ ਉਹ ਆਪਣੀਆਂ ਧੀਆ ਪਹਿਣਾ ਆਪਣੇ ਨਾਲ ਮੰਗੇਤਰ ਕੁੜੀ ਦੇ ਨਾਲ ਕੀ ਕੁਛ ਕੀਤਾ ਗਿਆ ਤੇ ਅਸੀਂ ਐਡੇ ਬਿਸ਼ਰਮ ਹੋ ਗਏ ਕਿ ਜਦੋਂ ਆ ਫੇਸਬੁੱਕ ਮੈਂ ਤਾਂ ਖੋਲ ਕੇ ਦੇਖੀ ਉੱਥੇ ਵੀਡੀਓ ਮੰਗ ਰਹੇ ਇੱਕ ਦੂਜੇ ਤੋਂ ਵੀ ਸਾਨੂੰ ਵੀ ਦੇ ਦੇ ਓਏ ਸ਼ਰਮ ਖਾਓ ਯਾਰ ਓਏ ਅਸੀਂ ਆ ਜਿਹੜੀ ਕਿਤੇ ਐਵੇਂ ਥੋੜੀ ਸਾਨੂੰ ਮਿਲ ਗਈ ਇਹ ਸਰਦਾਰੀਆਂ ਕਿਤੇ ਐਵੇਂ ਥੋੜੀ ਸਾਨੂੰ ਮਿਲ ਗਈਆਂ ਫਿਰ ਵੀਡੀਓ ਦੇਖ ਕੇ ਫਿਰ ਅਸੀਂ ਕਹਿ ਰਹੇ ਹਾਂ ਜੀ ਬਹੁਤ ਮਾੜਾ ਹੋਇਆ ਇੱਕ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੱਗ ਦਾ ਵਾਸਤਾ ਪਾ ਕੇ ਤੁਹਾਨੂੰ ਬੇਨਤੀ ਕਰਦਾ ਜਿਸ ਵੀ ਕਿਸੇ ਦੇ ਫੋਨ ਦੇ ਵਿੱਚ ਉਹ ਧੀਦੀ ਫੋਟੋ ਤਸਵੀਰ ਕੋਈ ਹੈ ਕਿ ਉਹਨੂੰ ਡਿਲੀਟ ਕਰ ਦੇ ਮੇਰੀਆਂ ਅੱਖਾਂ ਸੜ ਜਾਣ ਜੇ ਮੈਂ ਦੇਖਿਆ ਹੋਵੇ ਮੈਂ ਵੀ ਦੋ ਧੀਆ ਦਾ ਪਿਓ ਐ ਧੀ ਦੇ ਬਾਪ ਦੀ ਕੀ ਮਜਬੂਰੀ ਹੁੰਦੀ ਆ ਕੀ ਇੱਜ਼ਤ ਹੁੰਦੀ ਉਹ ਉਹੀ ਜਾਣਦਾ ਜਿਹਦੇ ਆਪਣੇ ਘਰੇ ਧੀਆ ਹੋ ਤੇ ਉਸ ਮੁੰਡੇ ਦੀਆਂ ਵੀ ਤਿੰਨ ਭੈਣਾਂ ਉਹਨੂੰ ਵੀ ਸ਼ਰਮ ਆਉਣੀ ਚਾਹੀਦੀ ਸੀ ਮੈਂ ਤਾਂ ਉਹਦੇ ਪਿਓ ਨੂੰ ਇਹ ਗੱਲ ਕਹੂੰਗਾ ਵੀ ਜੇ ਤੇਰੇ ਵਿੱਚ ਕੋਈ ਰਤੀ ਭਰਕ ਅਣਖ ਹੈਗੀ ਆ ਤੇ ਆਪਦੇ ਮੁੰਡੇ ਦੇ ਆਪ ਹੀ ਗੋਲੀ ਮਾਰ ਦੇ ਜਿਹੜਾ ਇਹਨੇ ਕੰਮ ਕੀਤਾ ਮੈਂ ਇਸ ਕਰਕੇ ਕਹਿ ਰਿਹਾ ਵੀ ਜਿਹੜੀ ਉਹਦੀ ਚੈਟ ਮੈਂ ਦੇਖੀ ਹੈ ਜਿਹਦੇ ਵਿੱਚ ਲਿਖਿਆ ਵੀ ਮੈਂ ਕੋਕ ਦੇ ਵਿੱਚ ਅਸੀਂ ਗੋਲੀ ਪਾ ਕੇ ਤੇ ਕੁੜੀ ਦੀ ਵੀਡੀਓ ਬਣਾ ਲਈ ਉਹ ਅਪਰਾਧ ਹੈ ਨਾ ਉਹ ਬਖਸ਼ਣਯੋਗ ਹੈ ਤੇ ਨਾ ਇਹ ਅਪਰਾਧ ਬਰਦਾਸ਼ਤ ਕਰਨ ਯੋਗ ਹੈ ਮੈਂ ਮਿਲੂੰਗਾ ਵੀ ਲੜਕੀ ਦੇ ਪਰਿਵਾਰ ਨੂੰ ਇੱਕ ਦੋ ਦਿਨਾਂ ਦੇ ਵਿੱਚ ਉਸ ਬੇਟੀ ਨੂੰ ਇਹੀ ਗੱਲ ਕਵਾਂਗੇ ਵੀ ਧੀਏ ਲੜ ਹੁਣ ਜੇ ਗਲਤੀ ਕੀਤੀ ਹੈ ਨਾ ਤੂੰ ਤੇ ਮੈਂ ਉਹਨਾਂ ਧੀਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਪੈਸਾ ਹੋਣਾ ਨਾ ਹੋਣਾ ਗੱਲ ਵੱਖਰੀ ਆ ਤੁਹਾਡੇ ਕੋਲੇ ਗੁਜ਼ਾਰੇ ਗੁਜ਼ਾਰਾ ਹੋਣਾ ਨਾ ਹੋਣਾ ਗੱਲ ਵੱਖਰੀ ਆ ਪਰ ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ ਚਾਹੇ ਕੋਈ ਅਫਸਰ ਦੀ ਧੀ ਹੈ ਚਾਹੇ ਕਿਸੇ ਕਿਰਤੀ ਦੀ ਧੀ ਹੈ ਚਾਹੇ ਕਿਸੇ ਦੀ ਵੀ ਧੀ ਆ ਕਿਸੇ ਕਿਸਾਨ ਦੀ ਆ ਕਿਸੇ ਮਜ਼ਦੂਰ ਦੀ ਆ ਕਿਸੇ ਗਰੀਬ ਦੀ ਆ ਕਿਸੇ ਅਮੀਰ ਦੀ ਆ ਮੈਂ ਉਹ ਧੀ ਨੂੰ ਵਾਸਤਾ ਪਾਉਣਾ ਤੁਹਾਡੇ ਵਾਸਤੇ ਜਦੋਂ ਰਖੜੀ ਬਣਦੀਆਂ ਨਾ ਵੈਸੇ ਸਿੱਕੀ ਚ ਇਸ ਇਤਿਹਾਸ ਦੀ ਕੋਈ ਮਾਨਤਾ ਤਾਂ ਹੈ ਨਹੀਂ ਮੈਂ ਤਾਂ ਨਹੀਂ ਅਜੇ ਤੱਕ ਬੰਨੀ ਦਨਾਮੇ ਬਨਵਾਈ ਆ ਉਹ ਮਾਨਸਿਕਤਾ ਜਿਹੜਾ ਤੁਹਾਡੇ ਦਿਲ ਚ ਹੋਣਾ ਚਾਹੀਦਾ ਭੈਣ ਦੇ ਪ੍ਰਤੀ ਧੀ ਦੇ ਪ੍ਰਤੀ ਫਰਜ਼ ਕੀ ਹੋਣੇ ਉਹ ਤੁਹਾਡੇ ਦਿਲ ਚ ਹੋਣੇ ਚਾਹੀਦੇ ਤੁਹਾਡੇ ਦਿਮਾਗ ਚ ਹੋਣੇ ਚਾਹੀਦੇ ਉਹ ਰਿਸ਼ਤਾ ਕੀ ਹੋਣਾ ਚਾਹੀਦਾ ਗੱਲ ਰਿਸ਼ਤੇ ਤੇ ਖੜਦੀ ਆ ਤੇ ਆਪਣੇ ਬਾਪ ਦੀ ਪੱਗ ਤੇ ਆਪਣੇ ਭਰਾਵਾਂ ਦੇ ਫਿਰ ਉਹ ਗੁੱਟ ਤੇ ਬੰਨੀ ਹੋਈ ਰਖੜੀ ਵੱਲ ਇੱਕ ਵਾਰੀ ਦੇਖ ਲਿਆ ਕਰੋ ਵੀ ਸਾਡਾ ਭਰਾ ਸਾਡਾ ਬਾਪ ਸਾਡੀ ਇੱਕ ਕੀਤੀ ਹੋਈ ਗਲਤੀ ਨੂੰ ਬਾਹਰ ਲੋਕਾਂ ਦੇ ਵਿੱਚ ਬਰਦਾਸ਼ਤ ਕਿਵੇਂ ਕਰੂਗਾ ਕਿਉਂਕਿ ਸਾਡਾ ਸਮਾਜ ਹਜੇ ਇੰਨੀ ਖੁੱਲ ਨਹੀਂ ਦਿੰਦਾ ਕਿ ਤੁਸੀਂ ਇੰਗੇਜਮੈਂਟ ਹੋਈ ਹੈ ਕਿ ਤੁਸੀਂ ਮੁੰਡਿਆਂ ਦੇ ਨਾਲ ਤੁਰੀਆਂ ਫਿਰੋ ਉਹਦਾ ਨਤੀਜਾ ਕੀ ਨਿਕਲਿਆ ਤੁਹਾਡੇ ਸਾਹਮਣੇ ਮੈਂ ਸਦਰਮੋਗੇ ਪੋਸਟਰ ਸੀ ਇੱਕ ਲੜਕੀ ਦਾ ਪਰਿਵਾਰ ਲੜਕੀ ਚੰਗੇ ਖਾਨਦਾਨ ਪਰਿਵਾਰ ਦੇ ਵਿੱਚੋਂ ਸੀ ਤੇ ਜਿਹੜਾ ਲੜਕਾ ਸੀਗਾ ਉਹ ਗਰੀਬ ਪਰਿਵਾਰ ਚੋਂ ਸੀ ਮਜ਼ਦੂਰ ਪਰਿਵਾਰ ਦੇ ਵਿੱਚੋਂ ਸੀ ਕਾਸਟ ਦਾ ਫਰਕ ਸੀ ਉਹ ਕਿਸੇ ਸਾਥ ਦੇ ਡੇਰੇ ਤੇ ਜਾਂਦੀ ਸੀ ਉਹ ਕੁੜੀ ਤੇ ਮੁੰਡੇ ਦੀ ਆਪਸ ਵਿੱਚ ਗੱਲ ਹੋ ਗਈ ਕੁੜੀ ਮੁੰਡੇ ਨੇ ਲਵ ਮੈਰਿਜ ਕਰਵਾ ਲਈ ਤੇ ਕੁੜੀ ਦਾ ਮਾਪਿਓ ਥਾਣੇ ਮੇਰੇ ਕੋਲੇ ਹਾਈ ਕੋਰਟ ਦੇ ਆਰਡਰ ਲੈ ਕੇ ਕੁੜੀ ਵੀ ਆਈ ਤੇ ਕੁੜੀ ਦਾ ਮਾਪੇ ਆਇਆ ਤੇ ਕੁੜੀ ਨੇ ਮੂੰਹ ਦੂਜੇ ਪਾਸੇ ਨੂੰ ਕਰ ਲਿਆ ਜਿਵੇਂ ਮਾਪੇ ਨੂੰ ਜਾਣਦੀ ਨਹੀਂ ਹੁੰਦੀ ਮੈਂ ਵੀ بڑے ਵਾਸਤੇ ਪਾਇਆ ਮੈਂ ਕਿਹਾ ਇੱਕ ਵਾਰੀ ਤਾਂ ਮਿਲ ਲੈ ਤੇਰੀ ਮਾਂ ਤੇਰਾ ਪਿਓ ਮਿਲਣਾ ਕੁੜੀ ਟਸ ਤੋਂ ਬਸ ਨਾ ਹੋਵੇ ਹਾਲਾਂਕਿ ਜਿਹੜਾ ਮੁੰਡੇ ਵਾਲਾ ਪਰਿਵਾਰ ਸੀ ਉਹ ਚਾਹਦਾ ਸੀ ਕੁੜੀ ਚਲੀ ਜਾਵੇ ਵੀ ਸਾਡੇ ਘਰੇ ਕੁੜੀ ਤੋਂ ਕਟਿਆ ਨਹੀਂ ਜਾਵੇ ਉਹ ਕੋਈ ਵਿਚਾਰੇ ਮਜ਼ਦੂਰ ਪਰਿਵਾਰ ਸੀ ਉਹਨਾਂ ਨੂੰ ਆਪਣੇ ਹਾਲਾਤਾਂ ਦਾ ਪਤਾ ਸੀ 15 ਕਿਤਨਾ ਬਾਅਦ ਮੈਂ ਡਿਊਟੀ ਤੇ ਜਾਂਦਾ ਸੀ ਇਹ ਮੇਰੇ ਨੇੜੇ ਪਿੰਡ ਹੈ ਤੇ ਉਹ ਲੜਕੀ ਮੈਨੂੰ ਰਸਤੇ 'ਚ ਖੜੀ ਮਿਲੀ ਉਹਨੇ ਹੱਥ ਕੀਤਾ ਕਹਿੰਦੀ ਸੱਸਰੀ ਕਾਲ ਜੀ ਪਛਾਣ ਲਿਆ ਮੈਂ ਕਿ ਨਹੀਂ ਕਹਿੰਦੀ ਜੀ ਮੈਂ ਉਹ ਕੁੜੀ ਆ ਫਰੀਦਕੋਟ ਦੇ ਨਾਲ ਪਿੰਡ ਸੀੜਕੀਆ ਕਹਿੰਦੀ ਮੈਨੂੰ ਇੱਕ ਵਾਰੀ ਮੇਰੇ ਮਾਪਿਓ ਨੂੰ ਮਿਲਾ ਦਿਓ ਤੇ ਮੈਂ ਕਿਹਾ ਬੇਟਾ ਤੈਨੂੰ ਉਧਰੋਂ ਮਿਲਣਾ ਹੈ ਸੀ ਤੂੰ ਉਧਰੋਂ ਨਾਲ ਚੱਕੀ ਵੀ ਨਹੀਂ ਕਹਿੰਦੀ ਮੈਨੂੰ ਜ਼ਿੰਦਗੀ 'ਚ ਬਹੁਤ ਵੱਡੀ ਗਲਤੀ ਹੋ ਗਈ। ਇੱਕ ਵਾਰੀ ਮੇਰੇ ਮਾਪਿਓ ਨੂੰ ਬੁਲਾਦੇ ਮੇਰੀ ਗੱਡੀ 'ਚ ਬੈਠਣ ਲੱਗੀ ਮੈਂ ਕਿਹਾ ਨਾ ਕੁੜੀਏ ਮੇਰੀ ਗੱਡੀ 'ਚ ਨਾ ਬੈਠੀਂ। ਤੇਰਾ ਮੈਂ ਵੀ ਕੀ ਭਰੋਸਾ ਕਰੂੰਗਾ ਜਿਹੜੀ ਆਪਦੇ ਮਾਪੇ ਬਾਪ ਦੀ ਨਹੀਂ ਬਣੀ। ਹਾਂ ਥਾਣੇ ਆ ਜਾ। ਧੀ ਐ ਮੈਂ ਕੋਸ਼ਿਸ਼ ਕਰ ਲੂੰ। ਮੈਂ ਉਹ ਥਾਣੇ ਆ ਗਈ ਕੁੜੀ। ਮੈਂ ਉੱਥੇ ਸਾਰੇ ਕੰਮ ਛੱਡ ਕੇ ਮੈਂ ਮੁੰਡੇ ਨਾਲ ਦੋ ਲੈ ਮੈਂ ਉਹਨਾਂ ਦੇ ਘਰੇ ਗਿਆ। ਕਿਉਂਕਿ ਦਰਖਾਸਤ ਸੀ ਮੇਰੇ ਕੋਲੇ। ਐਡਰੈਸ ਮੈਨੂੰ ਪਤਾ ਸੀ। ਤੇ ਮੈਂ ਜਦੋਂ ਉਹਨਾਂ ਦੇ ਘਰ ਦਾ ਇਹ ਹਕੀਕਤ ਆ ਸਚਾਈ ਆ ਮੈਂ ਕਦੇ ਗੱਲ ਇਧਰਲੀ ਉਧਰਲੀ ਨਹੀਂ ਕੀਤੀ ਮੈਂ ਜਦੋਂ ਜਾ ਕੇ ਉਹਨਾਂ ਦਾ ਬੂਹਾ ਖੜਕਾਇਆ ਮੇਰੀ ਰਿਸ਼ਤੇਦਾਰੀ ਹੈ ਉਸ ਪਿੰਡ ਉਹ ਨਾਲ ਆਏ ਸੀ ਉਸ ਦਿਨ ਉਹ ਕੁੜੀ ਵਾਲੇ ਪਰਿਵਾਰ ਦੇ ਮੇਰੇ ਰਿਸ਼ਤੇਦਾਰ ਨਾਲ ਆਏ ਸੀ ਤੇ ਮੈਂ ਆਪਦੇ ਰਿਸ਼ਤੇਦਾਰ ਨੂੰ ਨਾਲ ਲਿਆ ਮੈਂ ਕਿਹਾ ਚੱਲ ਗਿਆ ਯਾਰ ਉਹ ਲੜਕੀ ਥਾਣੇ ਬੈਠੀ ਆ ਤੇ ਮਿਲਣਾ ਚਾਹੁੰਦੀ ਹੁਣ ਜਦੋਂ ਮੈਂ ਯਕੀਨ ਕਰ ਰਿਹਾ ਸੀ ਬੂਹਾ ਖੜਕਾਇਆ ਤੇ ਲੜਕੀ ਦਾ ਬਾਪ ਬਾਹਰ ਆਇਆ ਮੈਂ ਕਹਾਂ ਸਰਦਾਰ ਜੀ ਤੁਹਾਡੀ ਬੇਟੀ ਥਾਣੇ ਬੈਠੀ ਆ ਬਹੁਤ ਪਛਤਾਉਂਦੀ ਆ ਮੈਨੂੰ ਉਹ ਰਸਤੇ ਚ ਮਿਲੀ ਸੀ ਮੈਂ ਤਾਂ ਬਿਠਾਈ ਨਹੀਂ ਗੱਡੀ ਚ ਪਰ ਥਾਣੇ ਆ ਗਈ ਤੇ ਐਸੇ ਵੇਲੇ ਤੁਹਾਨੂੰ ਮਿਲਣਾ ਚਾਹੁੰਦੀ ਆ ਬਹੁਤ ਔਖੀ ਆ ਮੈਨੂੰ ਜਿਹੜੀ ਉਹਨੇ ਗੱਲ ਕਹੀ ਨਾ ਅੱਜ ਤੱਕ ਮੈਨੂੰ ਉਹ ਗੱਲ ਭੁੱਲੀ ਨਹੀਂ ਤੇ ਮੇਰਾ خیال ਮੈਂ ਜਨਤ ਤੇ ਜਾਉਣਾ ਮੈਨੂੰ ਭੁੱਲਣੀ ਵੀ ਨਹੀਂ ਮੈਂ ਆਦੀਆਂ ਬੇਟੀਆਂ ਨੂੰ ਵੀ ਕਰਿਆ ਕੇ ਦੱਸੀ ਬੇ ਅਜੇ ਜ਼ਿੰਦਗੀ ਦੀ ਗਲਤੀ ਨਾ ਕਰਿਓ ਹਾਂ ਪੜੀਆਂ ਲਿਖੀਆਂ ਪੜ੍ਹਨ ਲਿਖ ਜਾਓ ਫੈਸਲਾ ਉਹੋ ਜਿਹਾ ਕਰ ਲਓ ਜਿਹੜਾ ਕੋਈ ਸਾਡੇ ਵਰਗਾ ਹੋਇਆ ਮੈਂ ਕਦੇ ਤੁਹਾਡੀ ਖਿਲਾਫਤ ਨਹੀਂ ਕਰਦਾ ਪਰ ਇਹੋ ਜਿਹਾ ਕੰਮ ਨਾ ਕਰਕੇ ਆਇਓ ਵੀ ਜਿਹਦੇ ਕਰਕੇ ਮੈਨੂੰ ਤੇ ਤੁਹਾਡੇ ਭਰਾ ਨੂੰ ਨਹੀਂ ਜੀ ਪੌੜੀ ਇਹ ਹੀ ਗੱਲ ਆਪਣੇ ਬੇਟੇ ਨੂੰ ਸਮਝਾਈ ਅਗਰ ਕੋਈ ਇਹ ਜੀ ਗਲਤੀ ਕੀਤੀ ਮੈਂ ਇਹ ਲੜਕੀ ਦਾ ਪੱਖ ਲਊਂਗਾ ਮੈਂ ਤੇਰੇ ਨਾਲ ਨਹੀਂ ਖੜਨਾ ਬੱਚਿਆਂ ਨੂੰ ਕੋ ਸਮਝਾਈਦਾ ਹੁੰਦਾ ਸਮਝਾਓ ਇਹਨਾਂ ਇਹਨਾਂ ਨੂੰ ਕੁਛ ਵੀ ਆ ਕੀ ਕੀਤਾ ਉਹ ਮੈਨੂੰ ਲੜਕੀ ਦਾ ਬਾਪ ਕਹਿੰਦਾ ਕਹਿੰਦਾ ਜੀ ਅੱਜ 20-25 ਦਿਨਾਂ ਬਾਅਦ ਮੇਰੇ ਘਰ ਆਣੀ ਨੇ ਰੋਟੀ ਖਾਧੀ ਹੈ ਰਾਤ। ਕਹਿੰਦਾ ਵੀ ਤੁਸੀਂ ਉਹਨੂੰ ਜਾ ਕੇ ਇੰਨੀ ਗੱਲ ਕਹਿ ਦਿਓ ਵੀ ਤੇਰੇ ਪਿਓ ਦਾ ਕੱਲ ਭੋਗ ਪੈ ਗਿਆ। ਤੇਰਾ ਪਿਓ ਵੀ ਮਰ ਗਿਆ ਤੇ ਮਾਂ ਤੇਰੀ ਮਰਨ ਕਿਨਾਰੀ ਵੀ। ਮੇਰੀਆਂ ਸੱਚ ਜਾਨੂ ਅੱਖਾਂ ਜੰਝੂ ਆ ਜਾਂਦੇ ਜਦੋਂ ਇਹ ਗੱਲ ਮੈਂ ਸੁਣਦਾ। ਇੱਕ ਬਾਪ ਦੀ ਕੀ ਮਜਬੂਰੀ ਹੋਊਗੀ। ਮੈਂ ਇੱਕ ਵਰਦੀ ਧਾਰੀ ਬੰਦਾ ਮੈਂ ਪਿਗਲ ਗਿਆ ਪਸੀਜ ਗਿਆ ਮਨ ਧਰਤੀ ਵੇਲ ਲੰਦੀ ਵੀ। ਪੀ ਜਿਸ ਦਿਨ ਜੰਮੀ ਹੋਊਗੀ ਪਤਾ ਨਹੀਂ ਬਾਪ ਨੇ ਕਿੰਨੀਆਂ ਖੁਸ਼ੀਆਂ ਮਨਾਇਆਂ ਹੋਣਗੀਆਂ ਇਹ ਵੱਡੀ ਹੁੰਦੀ ਬਾਪ ਨੇ ਇੱਕ ਦਿਨ ਦੇਖੀ ਪਤਾ ਨਹੀਂ ਕੀ ਖੁਸ਼ੀਆਂ ਮੋਢਿਆਂ ਤੇ ਚੱਕ ਚੱਕ ਮੇਲੇ ਦਿਖਾਏ ਹੋਣਗੇ ਬਾਪ ਨੇ ਚਲੋ ਨਾ ਦਿਖਾਏ ਹੋਣਗੇ ਮੋਢਿਆਂ ਤੇ ਬਾਪ ਆ ਖੜਾਇਆ ਹੋਊਗਾ ਇੱਕ ਬਾਪ ਤੇ ਧੀ ਦਾ ਪਿਆਰ ਹੁੰਦਾ ਜਿਹੜਾ ਦੁਨੀਆ ਦਾ ਸਭ ਤੋਂ ਪਵਿੱਤਰ ਪਿਆਰ ਹੈ ਧੀ ਬਾਪ ਦੀ ਅਖੀਰਲੇ ਸਾਹ ਤੱਕ ਕੰਡ ਨਵਾਉਂਦੀ ਹੈ ਤੇ ਧੀਆਂ ਇਹੋ ਜੀ ਗਲਤੀ ਕਰਕੇ ਕਿਵੇਂ ਬਾਪ برداشت ਕਰੂਗਾ ਤਿਓ ਕੁਛ ਰਹਿਮ ਕਰੋ ਆਪਦੇ ਮਾਪਿਆਂ ਤੇ ਮੈਂ 30 ਸਾਲ ਦੀ ਨੌਕਰੀ ਚ ਬੜੇ ਕਿੱਸੇ ਇਹ ਜੇ ਪਏ ਆ ਮੇਰੇ ਕੋਲੇ ਉਸ ਕੁੜੀ ਦੇ ਜਦੋਂ ਮੈਂ ਆ ਕੇ ਉਹ ਲੜਕੀ ਨੂੰ ਦੱਸਿਆ ਮੈਂ ਕਿ ਤੇਰੇ ਪਿਓ ਦੀ ਮੌਤ ਹੋ ਗਈ ਆ ਕੱਲ ਭੋਗ ਪੈ ਗਿਆ ਛੁਰ ਕੇ ਬਹੁਤ ਕੁਝ ਗਵਾ ਲਿਆ ਤੂੰ ਉਹ ਕੁੜੀ ਉਸ ਤੋਂ ਬਾਅਦ ਕਿੱਥੇ ਚਲੀ ਗਈ ਕੋਈ ਪਤਾ ਨਹੀਂ ਕੁਝ ਆਪਣੇ ਮਾਪਿਆਂ ਵੱਲ ਦੇਖਿਆ ਕਰੋ ਇਹ ਜਿਆ ਸਟੈਪ ਇੱਕ ਸਟੈਪ ਚੱਕਣ ਤੋਂ ਪਹਿਲਾਂ ਤੁਹਾਡੀ ਇੱਕ ਛੋਟੀ ਜੀ ਗਲਤੀ ਅੱਜ ਉਹ ਮੈਂ ਉਹਦੀ ਇੰਟਰਵਿਊ ਵੀ ਕੁੜੀ ਦੀ ਸੁਣੀ ਉਹ ਕਹਿੰਦੀ ਮੈਂ ਸੁਸਾਇਡ ਕਰਨ ਲੱਗੀ ਸੀ ਨਾ ਸੁਸਾਇਡ ਨਾ ਕਰੀ ਤੇਰੇ ਨਾਲ ਤੂੰ ਬਲੈਕਮੇਲ ਹੋਈ ਹੈ ਬਲੈਕਮੇਲਿੰਗ ਧੋਖਾ ਹੋਰ ਚੀਜ਼ ਹੁੰਦੀ ਹੈ ਜਿਹੜਾ ਤੇਰੀ ਗਲਤੀ ਨਿਦਾਨੀ ਚ ਹੋ ਸਕਦੀ ਹੈ ਪਰ ਜਿਹੜੀ ਉਹਨੇ ਤੇਰੇ ਨਾਲ ਕਰਤੂਤ ਕੀਤੀ ਆ ਉਹ ਨਾ ਮੈਂ ਅੱਗੇ ਵੀ ਕਿਹਾ ਬਖਸ਼ਣ ਯੋਗ ਆ ਨਾ ਬਰਦਾਸ਼ਤ ਕਰਨ ਯੋਗ ਆ ਤੇ ਮੈਨੂੰ ਕਮੈਂਟ ਦੇ ਵਿੱਚ ਉਸ ਮੁੰਡੇ ਦਾ ਐਡਰੈਸ ਜੂੜ ਭੇਜਿਓ ਤੇ ਮੈਂ ਕਹਿੰਦਾ ਵੀ ਇਹ ਜੇ ਬੰਦੇ ਨੂੰ ਮਾਫ ਨਹੀਂ ਕਰਨਾ ਚਾਹੀਦਾ ਤੇ ਤੀ ਹਰੂ ਮੈਂ ਫੇਰ ਅਪੀਲ ਕਰਦਾ ਤੁਹਾਡੇ ਬਾਪ ਦੇ ਦਿਲ ਤੇ ਕੀ ਬੀਤਦੀ ਹੈ ਇਹ ਦੇਖ ਲਿਆ ਕਰੋ ਤੁਹਾਡੀ ਮਾਂ ਦੇ ਦਿਲ ਤੇ ਕੀ ਬੀਤਦੀ ਹੈ ਇਹਨਾਂ ਖਿਆਲ ਕਰ ਲਿਆ ਅੱਜ ਉਸ ਪਰਿਵਾਰ ਨੂੰ ਪੁੱਛ ਕੇ ਦੇਖੋ ਤੇ ਕਸਰ ਅਸੀਂ ਮੀਡੀਆ ਦੇ ਉੱਤੇ ਵੀ ਨਹੀਂ ਛੱਡੀ ਕੋਈ ਉਸ ਪਰਿਵਾਰ ਦੀ ਇੱਜ਼ਤ ਉੱਛਲਣ ਵਾਲੀ ਅਸੀਂ ਐਡੇ ਬੇਕਿਰਕ ਤੇ ਬੇਗਹਿਰਤ ਲੋਕ ਹੋ ਗਏ ਆ ਅਸੀਂ ਮੈਸੇਜ ਪਾਪਾ ਮੰਗਦੇ ਸਾਨੂੰ ਵੀਡੀਓ ਭੇਜੋ ਯਾਰ ਸ਼ਰਮ ਖਾਓ ਯਾਰ ਕੁਛ ਅਸੀਂ ਅਸੀਂ ਉਹ ਇਤਿਹਾਸ ਬਣਾਏ ਆ ਮੈਨੂੰ ਲੱਗਦਾ ਤੁਸੀਂ ਝੂਠਾ ਕਰੋਗੇ ਇਤਿਹਾਸ 'ਚ ਲੋਕਾਂ ਨੇ ਕਹਿਣਾ ਝੂਠ ਬੋਲਦੇ ਲੋਕ ਥੋੜੇ ਵੱਡੇ ਤੁਹਾਨੂੰ ਵਿਰਾਸਤ ਦੇ ਕੇ ਜਾਂਦੇ ਹੁੰਦੇ ਆ ਤੇ ਉਸ ਵਿਰਾਸਤ ਨੂੰ ਸਾਹਮਣਾ ਅਗਲੀਆਂ ਪੀੜ੍ਹੀਆਂ ਦਾ ਫਰਜ਼ ਹੁੰਦਾ ਅੱਜ ਤੋਂ ਕਸਮ ਖਾ ਲੋ ਕਿ ਕਿਸੇ ਧੀ ਨਾਲ ਧੋਖਾ ਨਹੀਂ ਕਰੂੰਗੇ ਕਿਸੇ ਧੀ ਨੂੰ ਬਲੈਕਮੇਲਿੰਗ ਨਹੀਂ ਕਰੂੰਗੇ ਸਰਦਾਰ ਦੇ ਪੁੱਤ ਦਾ ਕਰਜ਼ਾਰ ਹੀ ਹੋਰ ਹੁੰਦਾ ਸਰਦਾਰ ਦੇ ਪੁੱਤ ਦੀ ਸੋਚ ਹੀ ਹੋਰ ਹੁੰਦੀ ਹੈ ਇਹ ਤਾਜ ਆ ਸਿਰ ਤੇ ਜਿਹੜਾ ਰੱਖਿਆ ਇਹ ਕੋਈ ਐਵੇਂ ਚੀਜ਼ ਨਹੀਂ ਹੈਗੀ ਕੋਈ 5 6 ਮੀਟਰ ਦਾ ਕੱਪੜਾ ਨਹੀਂ ਹੈ ਤੇ ਜਿਨ੍ਹਾਂ ਦੇ ਸਿਰਾਂ ਤੇ ਤਾਜ ਹੁੰਦੇ ਆ ਨਾ ਉਹ ਸਿਰ ਕੇਵਜੇ ਹੋਣੇ ਚਾਹੀਦੇ ਆ ਫਿਰ ਤੁਸੀਂ ਇਹ ਦੇਖੋ ਤੁਹਾਨੂੰ ਤੁਹਾਡਾ ਗੁਰੂ ਕੇਜੇ ਸਿਰ ਦੇਖ ਕੇ ਕੀ ਜਦੋਂ ਉਸਤਾਜ 7 ਸਾਲ ਤੇ 9 ਸਾਲ ਦੇ ਸਹਬਜ਼ਾਦਿਆਂ ਦੇ ਸਿਰ ਤੇ ਸੀ ਸਿਰ ਨਾਂ ਨੁਭਾ ਕੇ ਗਏ ਆ ਤੇ ਤੁਸੀਂ ਵੀ ਕਿਸੇ ਧੀ ਦੇ ਬਾਪ ਦੀ ਮਜਬੂਰੀ ਦੇਖ ਲਿਆ ਕਰੋ ਵੀ ਉਹ ਪਰਿਵਾਰ ਕਰੂਗਾ ਕੀ ਤੂੰ ਤਾਂ 2 ਮਿੰਟੋ ਸੋਸ਼ਲ ਮੀਡੀਆ ਤੇ ਪਾਤੀ ਤੇ ਹੁਣ ਇਹਦਾ ਇਹਦਾ ਰਿਜ਼ਲਟ ਕੀ ਨਿਕਲਣਾ ਪਤਾ ਤੈਨੂੰ ਵੀ ਨਹੀਂ ਇਹ ਪਤਾ ਤੈਨੂੰ ਵੀ ਨਹੀਂ ਤੇਰੇ ਨਾਲ ਕੀ ਹੋ ਜਾਣਾ ਜਿਉਂਦੇ ਆ ਬਥੇਰੇ ਮਾਪਿਆਂ ਦੇ ਪੁੱਤ ਮੈਂ ਤਾਂ ਨਹੀਂ ਬਖਸ਼ੂਗਾ ਮੈਂ ਤਾਂ ਉਸ ਲੜਕੀ ਦੀ ਲੜਾਈ ਵੀ ਲੜੂਗਾ ਜਾਊਗਾ ਵੀ ਇੱਕੋ ਗੱਲ ਤੇ ਲੜੂਗਾ ਜਿਹੜੀ ਉਹਨੇ ਗੱਲ ਕੀਤੀ ਹੈ ਵੀ ਕੋਕ ਵਿੱਚ ਗੋਲੀ ਪਾ ਕੇ ਕੁਛ ਕੀਤਾ ਹੈ ਬਾਕੀ ਗੱਲਾਂ ਤੇ ਮੈਂ ਲੜਕੀ ਦੀ ਗਲਤੀ ਮੰਨਦਾ ਉਹਨੂੰ ਨਹੀਂ ਸੀ ਉਦੋਂ ਅੱਗੇ ਤੱਕ ਸਟੈਪ ਵਧਾਉਣਾ ਚਾਹੀਦਾ ਪਰ ਉਹਨੇ ਭਰੋਸਾ ਕਰ ਲਿਆ ਭਰੋਸੇ ਦਾ ਕਤਲ ਹੋਇਆ ਤੇ ਨਾ ਇਸ ਤਰ੍ਹਾਂ ਪੰਜਾਬੀਆਂ ਦਾ ਕਿਰਦਾਰ ਹੈ ਜਿਹੜਾ ਐਡਾ ਸਸਤਾ ਨਹੀਂ ਹੈਗਾ ਇਹਨੂੰ ਨਾ ਥੱਲੇ ਦੇਖੋ ਦੂਸਰੀ ਆਪਾਂ ਗੱਲ ਕਰੀਏ ਅੱਜ 20 ਅਗਸਤ ਹੈ ਸੰਤ ਹਰਜੰਤ ਸਿੰਘ ਲੋਂਗੋਵਾਲ ਦਾ ਕਤਲ ਸਮਝੌਤਾ ਆਪਾਂ ਉਹ ਤੇ ਥੋੜੀ ਜੀ ਗੱਲ ਕਰਾਂਗੇ ਅਸਲੀਅਤ ਜਿਹੜੀ ਹੈਗੀ ਬਾਹਰ ਬਹੁਤ ਆ ਵੀ ਗਈ ਹੈ ਤੇ ਆਉਣੀ ਵੀ ਬਾਕੀ ਆ ਆਜੂਗੀ ਕੁਝ ਅਫਸਰ ਜਿਹੜੇ ਹੈਗੇ ਹੌਲੀ ਹੌਲੀ ਗੱਲਾਂ ਸ਼ੇਅਰ ਕਰਦੇ ਹੋ ਲਿਖਣਗੇ ਲਿਖ ਜਾਣਗੇ ਬੈਠੇ ਨੇ ਬਥੇਰੇ ਹੁਣ ਦੋਸਤੋ ਇਹਦੇ ਵਿੱਚ ਕੀ ਹੋਇਆ ਸੀ ਪਹਿਲੀ ਚਿੱਠੀ ਇੱਕ ਲਿਖੀ ਜਾਂਦੀ ਆ ਜਦੋਂ ਸੰਤ ਲੋਂਗੋਵਾਲ ਨੂੰ ਮਨਾਇਆ ਗਿਆ ਵੀ ਤੁਸੀਂ ਇੱਕ ਰਜੀਵ ગાંધી ਨੂੰ ਚਿੱਠੀ ਲਿਖੋ ਉਹਦੇ ਵਿੱਚ ਚਿੱਠੀ ਦੀ ਘਾੜਤ ਘੜਨ ਵਾਲੇ ਕੌਣ ਸਨ گورنرਸ ਦਾ گورنر ਅਰਜਨ ਸਿੰਘ ਸਦਾ ਰਤਨ ਸਿੰਘ ਤੇ ਬਲਵੰਤ ਸੀ ਉਹ ਚਿੱਠੀ 'ਚ ਕੀ ਲਿਖਿਆ ਗਿਆ ਸੀ ਉਹ ਸਾਰੀ ਚਿੱਠੀ ਛਪ ਗਈ ਸੀ ਵੀ ਇੰਦਰਾ ਗਾਂਧੀ ਦੀ ਮੌਤ ਦਾ ਅਫਸੋਸ ਕਰਦੇ ਹਾਂ ਸੀ ਹੁਣ ਇੰਦਰਾ ਗਾਂਧੀ ਦੀ ਮੌਤ ਦਾ ਅਫਸੋਸ ਕਰਨਾ ਮਤਲਬ ਬਲੂ ਸਟਾਰ ਨੂੰ ਸਹੀ ਠਹਿਰਉਣਾ ਤੇ ਦੂਸਰਾ ਉਹਦੇ ਵਿੱਚ ਦਿੱਲੀ ਦੰਗਿਆਂ ਦਾ ਕੋਈ ਜ਼ਿਕਰ ਨਹੀਂ ਸੀ ਸਿਕਤ ਲਿਆ ਕੇ ਪੱਖ ਕਿੱਧਰ ਨੂੰ ਜਾਂਦਾ ਤੁਸੀਂ ਦੇਖ ਲਓ ਉੱਥੇ ਹੀ ਕਿਤੇ ਕੁਦਰਤੀ ਅਜੀਤ ਅਖਬਾਰ ਵਾਲਾ ਬਲਜਿੰਦਰ ਸਿੰਘ ਹਮਦਰਦ ਦੇ ਕੇ ਭੜਕ ਪੈ ਜਾਂਦੀ ਏ ਕੰਨੀ ਕਿ ਐਡਾ ਵੱਡਾ ਸਮਝੌਤਾ ਹੋਣ ਲੱਗਿਆ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਇਹ ਉੱਥੇ ਪਹੁੰਚ ਜਾਂਦਾ ਲੋਂਗੋਵਾਲ ਇਹ ਲੋਂਗੋਵਾਲ ਨੂੰ ਕਹਿੰਦਾ ਵੀ ਚਿੱਠੀ ਚੱਲ ਗਿਆ ਤੇ ਸੈਨਾ ਕਰੀ ਨਹੀਂ ਕੌਮ ਨੇ ਤੈਨੂੰ ਮaaf ਨਹੀਂ ਕਰਨੀ ਉਸ ਤੋਂ ਜਿਹੜੀ ਅਗਲੀ ਚਿੱਠੀ ਜਿਹੜੀ ਦੁਬਾਰਾ ਉਦੋਂ ਗਾਂ ਲਿਖੀ ਜਾਂਦੀ ਏ ਉਹਦੇ ਵਿੱਚ ਇੱਕ ਹਿੱਸਾ ਬਲਜਿੰਦਰ ਸਿੰਘ ਹਮਦਰਦ ਵੀ ਸੀ ਜਿਹੜਾ ਸਮਝੌਤਾ ਸਿਰੇ ਚੜਦਾ ਸਮਝੌਤੇ 'ਚ ਕੀ ਇਹਨਾਂ ਦਾ ਧੋਖਾ ਹੋਇਆ ਇਹ ਲੋਕ ਸਮਝ ਹੀ ਨਹੀਂ ਸਕੇ ਇੱਕ ਪਾਸੇ ਫੈਡਰੇਸ਼ਨ ਦੇ ਆਗੂ ਭਾਈ ਮਨਜੀਤ ਸਿੰਘ ਭਾਈ ਹਰਮੰਦਰ ਸਿੰਘ ਸੰਧੂ ਸ਼ਾਇਦ ਹਰਮੰਦਰ ਸਿੰਘ ਗਿੱਲ ਵੀ ਹੋਊਗਾ ਨਾਲ ਮੈਨੂੰ ਲੱਗਦਾ ਇਹ ਵੀ ਸੀ ਇਹਨਾਂ ਨੂੰ ਉਥੇ ਬੀਐਸਐਫ ਦੇ ਹੈੱਡਕੁਆਰਟਰ ਤੇ ਲਿਆ ਕੇ ਬਿਠਾਇਆ ਹੋਇਆ ਸੀ ਉਹਨਾਂ ਨੂੰ ਉਹ ਕਹਿ ਰਹੇ ਸੀ ਵੀ ਜੇ ਤੁਸੀਂ ਨਾ ਕੀਤਾ ਤੇ ਫੈਡਰੇਸ਼ਨ ਦੇ ਆਗੂ ਸਾਡੇ ਨਾਲ ਤਿਆਰ ਬੈਠੇ ਉਹ ਤਾਂ ਆਏ ਬੈਠੇ ਐ ਦੇਖੋ ਸਾਡੀਆਂ ਕਮਜ਼ੋਰੀਆਂ ਅਸੀਂ ਦਰਬਾਰ ਸਾਹਿਬ ਵੇ ਰਾਬਤ ਕਰਾ ਕੇ ਾਕਾਦ ਤੱਕ ਸਭ ਟਵਾ ਕੇ ਆਪਦੀ کریم ਉੱਥੇ ਮਰਵਾ ਕੇ ਆਉਦੇ ਬੱਚੇ ਮਰਵਾ ਕੇ ਤੇ ਅਸੀਂ ਚੰਡੀਗੜ੍ਹ ਲੈਣ ਤੁਰ ਪਏ ਜੀ ਪੱਥਰੋਂ ਦਾ ਸ਼ਹਿਰ ਇਹੀ ਸਮਝੋ ਤਾਹਾਨੂੰ ਚੰਡੀਗੜ੍ਹ ਦੇ ਦਿਓ ਤੇ ਜੇ ਕਿਤੇ ਇਹ ਗੱਲ ਕਹਿ ਦਿੰਦੇ ਵੀ ਇੰਦਰਾ ਗਾਂਧੀ ਦੀ ਮੌਤ ਦਾ ਅਫਸੋਸ ਹਾ ਤੁਹਾਡੇ ਪੱਲੇ ਕੀ ਰਹਿਣਾ ਸੀ ਦੱਸ ਦਿਓ ਆਨੇ ਉੱਥੇ ਜਦੋਂ ਸਮਝੌਤਾ ਹੋ ਗਿਆ ਇਹ ਜਿਹੜੇ ਫੈਡਰੇਸ਼ਨ ਦੇ ਆਗੂ ਮੈਂ ਭਾਈ ਮਨਜੀਤ ਸਿੰਘ ਨੂੰ ਇਸੇ ਕਰਕੇ ਚੰਗਾ ਨਹੀਂ ਸਮਝਦਾ ਇਹਨੇ ਦੋ ਵੱਡੀਆਂ ਗਲਤੀਆਂ ਕੀਤੀਆਂ ਭਾਈ ਜਸਵੰਤ ਸਿੰਘ ਖਾਲੜਾ ਦੇ ਕਤਲ ਦੀ ਜਿਹੜੀ ਜਾਂਚ ਹੋਣੀ ਸੀ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੇ ਗਲ ਦੇ ਵਿੱਚ ਪੈ ਗਈ ਸੀ ਤੇ ਇਹਦੇ ਜਦੋਂ ਸਾਹ ਦਿੱਤਾ ਉਹਦਾ ਵੀ 1 ਸਾਲ ਤੇ ਪਿਛਲੇ ਕੇਸ ਹੀ ਵੇਖੇ ਜਾਣਗੇ 97 ਚ ਉਹਦੀ ਸਰਕਾਰ ਬਣਦੀ ਹੈ ਹਿਊਮਨ ਰਾਈਟ ਦੀ ਜਿਹੜੀ ਸਥਾਪਨਾ ਤਾਂ ਪਹਿਲਾਂ ਹੋ ਚੁੱਕੀ ਸੀ ਪਰ ਉਹ ਇੱਕ ਆਰਡਰ ਜਾਰੀ ਕਰਦਾ ਵੀ 1 ਸਾਲ ਪੁਰਾਣੇ 97 ਤੋਂ ਮਤਲਬ ਜੇ April 95 96 ਤੱਕ April 96 ਤੋਂ 97 ਤੱਕ ਇਹਨਾਂ ਦੀ ਸਰਕਾਰ ਬਣਦੀ ਵੀ ਇੱਕ ਸਾਲ ਪੁਰਾਣੇ ਕੇਸ ਹੀ ਉਹਦੇ ਵਿੱਚ ਬਾਤਾਂ ਜਾਣਗੇ ਹਿਊਮਨ ਰਾਈਟ ਦੀ ਵਿੱਚ ਕਿਉਂਕਿ 95 'ਚ ਜਸਵੰਤ ਸਿੰਘ ਖਾਲੜਾ ਸ਼ਹੀਦ ਹੋ ਗਏ ਭਾਈ ਜਸਵੰਤ ਸਿੰਘ ਖਾਲੜਾ ਦਾ ਕੇਸ ਹਿਊਮਨ ਰਾਈਟ ਜਾਂਚ ਸ਼ੁਰੂ ਕਰ ਦਿੰਦਾ ਤੇ ਨਾਲ 25000 ਫਾਈਲ ਹੋ ਖੁੱਲਣੀ ਸੀ ਉਹ 25000 ਦੇ ਨਾਲ ਹੋਰ ਪਤਾ ਨਹੀਂ ਕਿੰਨੀ ਖੁੱਲਣੀ ਸੀ ਇਸ ਕਰਕੇ ਉਸ ਵੇਲੇ ਸਭ ਤੋਂ ਪਹਿਲੇ ਸਾਈ ਨੇ ਭਾਈ ਮਨਜੀਤ ਸਿੰਘ ਦੇ ਅਨਸਾਹ ਦਿੱਤਾ ਮਾਰ ਤੜੇ ਰਛੜ ਕੇ ਕਿਤੇ ਇਹਨਾਂ ਨੂੰ ਬਖਸ਼ੋਗੇ ਤੁਸੀਂ ਅੱਜ ਜੋ ਕੁਛ ਉਥੇ ਲੋਂਗੋਵਾਲ ਸਟੇਜ ਤੇ ਹੋਇਆ ਉਹਦੇ ਵਿੱਚ ਇੱਕ ਪਹਿਲਾਂ ਮੈਂ ਅਜੇ ਤਾਂ ਜ਼ਿਕਰ ਕੀਤਾ ਨਹੀਂ ਮੈਂ ਕਰਨਾ ਨਹੀਂ ਸੀ ਇਸ਼ਤਿਹਾਰ ਜਾਰੀ ਕਰਦੀ ਹੈ ਭਾਈ ਅਮਰੀਕ ਸਿੰਘ ਦੀ ਬੇਟੀ ਜਾਨੀ ਹਰਪ੍ਰੀਤ ਸਿੰਘ ਦੀ ਨਾਲ ਪੁੱਛ ਇਸ਼ਤਿਹਾਰ ਦੇਖ ਲੋ ਕਿਹੜਾ ਬੀਬੀ ਜੀ ਤੁਹਾਡਾ ਸਤਿਕਾਰ ਕਰਦੇ ਆ ਅੱਜ ਤੁਸੀਂ ਕਿਰੂ ਫਿਰ ਸਹੀ ਜਸਟੀਫਾਈ ਕਰਦੇ ਹੋ ਸੰਤ ਅਰਚੰਦ ਸਿੰਘ ਲੋਂਗੋਵਾਲ ਨੂੰ ਕਿ ਆਪਣੇ ਪਿਤਾ ਨੂੰ ਜਦੋਂ ਸਮਝੌਤਾ ਹੋ ਜਾਂਦਾ ਹੈ ਸਾਈਨ ਹੋ ਜਾਂਦੇ ਆ ਤੇ ਫੈਡਰੇਸ਼ਨ ਦੇ ਆਗੂਆਂ ਨੇ ਧਰਤੀ ਵੇਹਲ ਨਹੀਂ ਸੀ ਦਿੰਦੀ ਉੱਥੇ ਬੈਠੇ ਵੀ ਸਾਡੇ ਤਾਂ ਸਾਰਾ ਕੁਝ ਹੀ ਹੱਥ ਚ ਗਿਆ ਇਹ ਸਮਝੋਤੇ ਇਸ ਤਰ੍ਹਾਂ ਸਿਰੇ ਚੜੇ ਤੇ ਇਸ ਇਸ਼ਤਿਹਾਰ ਨੇ ਮੇਰੀ ਵੀ ਆਤਮਾ ਨੂੰ ਦੁਖੀ ਕੀਤਾ ਕਿਉਂਕਿ ਮੈਂ ਅਸੀਂ ਜਦੋਂ ਪੜ੍ਹਦੇ ਸੀ ਗਵਰਨਮੈਂਟ ਕਾਲਜ ਜੀਰਾ ਅਸੀਂ ਵੀ ਜਿਹੜੀ ਉੱਥੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੰਗ ਦੇ ਵਿੱਚ ਕੰਮ ਕੀਤਾ ਕਰਦੇ ਰਹੇ ਐਜ਼ ਅ ਸਟੂਡੈਂਟ ਹੁੰਦੇ ਮੋਗੇ ਜਾ ਕੇ ਡੀਐਮ ਕਾਲਜ ਦੇ ਵਿੱਚ ਫੈਡਰੇਸ਼ਨ ਦੀ ਲੋਬੀ ਨਹੀਂ ਸੀ ਪਰ ਗੁਰਨਾਨਕ ਕਾਲਜ ਮੋਗਾ ਦੀ ਲੋਬੀ ਬਹੁਤ ਸਟਰੋਂਗ ਸੀ ਉਸ ਵੇਲੇ ਮੁੰਡੇ ਪਰਮਜੀਤ ਸਿੰਘ ਪੰਮਾ ਜਿਹੜੇ ਉੱਥੇ ਦੇ ਫੈਡਰੇਸ਼ਨ ਦੇ ਸੀਨੀਅਰ ਬੋਸ ਟਾਗੂ ਸੀ ਅਸੀਂ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਜਿੱਥੇ ਵੀ ਡਿਊਟੀ ਲੱਗਦੀ ਸੀ ਜਾ ਕੇ ਆ ਜੇ ਸਟੂਡੈਂਟ ਉਹ ਨਭਾਉਂਦੇ ਰਹੇ ਦੁੱਖ ਇਸ ਕਰਕੇ ਹੋਇਆ ਜਿਹੜਾ ਤੁਸੀਂ ਇਹ ਇਸ਼ਤਿਹਾਰ ਜਾਰੀ ਕੀਤਾ ਫਿਰ ਤੁਸੀਂ ਕਿਹਨੂੰ ਜਸਟੀਫਾਈ ਕਰਦੇ ਆ ਅੱਜ ਦੱਸੋ ਤੁਸੀਂ ਇਹਨੂੰ ਸਹੀ ਜਸਟੀਫਾਈ ਕਰਦੇ ਆ ਕਿ ਤੁਹਾਡੇ ਪਿਤਾ ਜੀ ਵੱਲੋਂ ਜੋ ਉੱਥੇ ਜਿਹੜੇ ਫੈਸਲੇ ਲੈਗੇ ਤੁਸੀਂ ਉਹਨਾਂ ਨੂੰ ਜਸਟੀਫਾਈ ਕਰਦਾ ਤੁਹਾਡੀ ਤਸਵੀਰ ਲੱਗੀ ਆ ਇੱਕ ਕੁਰਸੀ ਦੀ ਖਾਤਰ ਇੱਕ ਇੱਕ ਸਿਆਸਤ ਦੇ ਵਿੱਚ ਇੱਕ ਕੁਰਸੀ ਦੀ ਖਾਤਰ ਇੰਨਾ ਨਾ ਜਮੀਰ ਨੂੰ ਆਪਦੇ ਨੂੰ ਥੱਲੇ ਸੁੱਟੋ ਕਿ ਤੁਹਾਡੇ ਤੇ ਉਂਗਲ ਉਠਣ ਲੱਗ ਜੰ데 ਜਿੰਨਾ ਲੋਕਾਂ ਜਿਹੜੇ ਲੋਕ ਅੱਜ ਤੁਹਾਡੇ ਨਾਲ ਬੈਠੇ ਆ ਗਿਆਨੀ ਹਰਪ੍ਰੀਤ ਸਿੰਘ ਤੇ ਅਸੀਂ ਇਤਰਾਜ਼ ਨਹੀਂ ਕਰਦੇ ਜਿਹੜੇ ਨਾਲ ਬੈਠੇ ਆ ਉਹ ਕੌਣ ਨੇ ਉਹ ਉਹੀ ਜੁੰਡਲੀ ਆ ਸਾਰੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਰੇ ਜਦੋਂ ਗੋਲੀ ਚੱਲਦੀ ਐ ਇਹਨਾਂ ਨੇ ਉੱਥੇ ਜਿਹੜੇ ਫੱਟੜ ਹੋਏ ਨੌਜਵਾਨ ਉਹ ਕਬਜ਼ਾ ਲੈਣ ਨਹੀਂ ਸੀ ਆਏ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਇਨਸਾਫ਼ ਮੰਗਣ ਵਾਸਤੇ ਆਏ ਸੀ ਇਹਨਾਂ ਨੇ ਹਸਪਤਾਲਾਂ 'ਚ ਦਾਖਲ ਨਹੀਂ ਹੋਣ ਦਿੱਤੇ ਇਹ ਸਾਰੇ ਹੀ ਜ਼ਿੰਮੇਵਾਰ ਨੇ ਕੌਮ ਇਹਨਾਂ ਨੂੰ ਬਖਸ਼ ਦੂਗੀ ਤੇ ਦੇਖ ਲਓ ਤੇ ਮੈਂ ਤਾਂ ਫਿਰ ਇਹ ਆ ਵੀ ਗੁਰੂ ਸਾਹਿਬ ਤੋਂ ਭਰੋਸਾ ਉੱਠ ਜਾਊਗਾ ਜੇ ਇਹ ਲੋਕ ਫੇਰ ਤੁਹਾਡੇ ਅੱਗੇ ਹੁੰਦੇ ਆ ਤਾਂ ਫਿਰ ਜੇ ਅਸੀਂ ਨਾ ਅੱਜ ਵੀ ਸੰਭਲੇ ਸਾਡੀ ਅਕਾਲੀ ਦਲ ਨੂੰ ਨਹੀਂ ਮੈਂ ਕਹਿੰਦਾ ਅਕਾਲੀ ਦਲ ਨੂੰ ਅਸੀਂ ਬਚਾਉਣਾ ਤਰੋ ਨੌਜਵਾਨੋ ਅੱਗੇ ਲੱਗੋ ਇਹਨਾਂ ਨੂੰ ਪਾਸੇ ਕਰਦੇ ਹੋ ਵੀ ਵਹਿਜੋ ਆਪਦੀ ਇੱਜ਼ਤ ਲੈ ਕੇ ਤਨੀ ਤਫਰ ਸੁਸੋਦੀਏ ਅਰਗੇ ਆ ਬਹਿ ਕੇ ਜਿਹੜੀਆਂ ਗੱਲਾਂ ਕਰਕੇ ਗਏ ਐ ਫਿਰ ਤੁਹਾਡੀ ਜਿਹੜਾ ਅੱਜ ਵੀ ਜਿਹੜੇ ਤੁਹਾਡੇ ਜੁੰਡੇ ਆ ਉਹਨਾਂ ਲੋਕਾਂ ਦੇ ਹੱਥਾਂ 'ਚ ਹੀ ਹੋਣਗੇ ਜਿੰਨਾ ਚਿਰ 84 ਬਿਲੇ ਸੀ ਇਹ ਮਾਫ ਕਰਨ ਦੇ ਇਹ ਬੇਸ਼ੱਕ ਸਾਡੇ ਲੀਡਰ ਨੇ ਪੰਥਕ ਲੀਡਰ ਨੇ ਇਹਨਾਂ ਨੂੰ ਸੱਤਾ ਸੁੱਖ ਮਾਣਿਆ ਜਿਹੜੇ ਆਪੇ ਗੁਰੂ ਨਾਲ ਹੀ ਨਿਭੇ ਪੰਜਾਬ ਨਾਲ ਨਹੀਂ ਨਵੇਂ ਤੁਹਾਡੇ ਕੀ ਲੱਗਦੇ ਨੇ ਚੰਗਾ ਹੁੰਦਾ ਬੀਬੀ ਜੀ ਤੁਸੀਂ ਆਪਣਾ ਧੜਾ ਖੜਾ ਕਰ ਲੈਂਦੇ ਗਿਆਨੀ ਹਰਪ੍ਰੀਤ ਸਿੰਘ ਨਾ ਖੜਾ ਕਰਦੇ ਫੇ ਇੰਨਾ ਲੋਕਾਂ ਨੂੰ ਨਹੀਂ ਲਵਾਗੇ ਚਾਹੇ ਉਹ ਦਾਗੀ ਹੋਣ ਚਾਹੇ ਉਹ ਬਾਗੀ ਇਹ ਸਾਰੇ ਦੋਚੀ ਆ ਗੁਰੂ ਗ੍ਰੰਥ ਸਾਹਿਬ ਜੀ ਦੋਚੀ ਵੀ ਆ ਦੋਖੀ ਵੀ ਆ ਅਸੀਂ ਤਾਂ ਲੜਦੇ ਰਵਾਂਗੇ ਆ ਤੁਸੀਂ ਸਪੋਰਟ ਕਰੋਗੇ ਤੇ ਨਿਕਲ ਪਾਂਗੇ ਬਾਹਰ ਨੰਗੇ ਤੜ ਨਾ ਸਾਨੂੰ ਇਹ ਪ੍ਰਵਾਨ ਨਾ ਸਾਨੂੰ ਸੁਸੋਧੀਏ ਵਰਗੇ ਪ੍ਰਵਾਨ ਅਸੀਂ ਭਗਵਾਨ ਸਿੰਘ ਮਾਨ ਨੂੰ ਚੁਣਿਆ ਸੀ ਜੇ ਅੱਜ ਉਹ ਵੀ ਸਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਰਿਹਾ ਸਾਡਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ ਅਸੀਂ ਇਹ ਜਾਣ ਲਾਂਗੇ 5 ਸਾਲ ਹੋਰ ਖਰਾਬ ਕਰ ਲਈ ਸੀ ਪਰ ਆਉਣ ਵਾਲਾ ਸਮਾਂ ਬਚਾ ਲਓ ਕਿਸੇ ਵੀ ਲੀਡਰ ਦੇ ਮਗਰ ਲੱਗਣ ਤੋਂ ਪਹਿਲਾਂ ਉਹਨੂੰ ਥੋੜਾ ਜਿਹਾ ਵਕਤ ਤਾਂ ਦੇ ਲਓ ਤੁਹਾਡਾ ਪੰਜਾਬ ਆ ਤੁਸੀਂ ਬਚਾਉਣਾ ਪਰ ਕਿਸੇ ਤਰੀਕੇ ਨਾਲ ਤਰੋ ਉਹਨਾਂ ਦੀ ਜਾਣਕਾਰੀ ਤੁਹਾਡੇ ਵਿੱਚ ਹੋਣੀ ਚਾਹੀਦੀ ਹੈ ਅੱਖਾਂ ਵਿੱਚ ਕੇ ਭੇਡਾਂ ਬਣ ਕੇ ਕਿਸਦੇ ਮਗਰ ਨਾ ਲੱਗੇ ਫਿਰੂ ਅਸਰ ਕਿਸੇ ਨੇ ਕੋਈ ਨਹੀਂ ਛੱਡੀ ਜਿਨ੍ਹਾਂ ਨੇ ਇਸ਼ਤਿਹਾਰ ਲਾਏ ਅੱਜ ਉਹ ਤੁਹਾਡੇ ਨਾਲ ਤੁਰੇ ਫਿਰਦੇ ਆ ਪੇਜ ਪੇਜ ਦਾ ਇਸ਼ਤਿਹਾਰ ਲਾਇਆ ਉਹਨਾਂ ਨੇ ਜਦੋਂ ਇਹਨੇ ਸਮਾਗਰ ਚ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਖੋ ਆ ਗਿਆ ਅਗਲੀ ਵੀਡੀਓ ਚ ਹੋਰ ਜ਼ਿਕਰ ਕਰਾਂਗੇ ਕਿਵੇਂ ਲੱਗੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਸ਼ੇਅਰ ਕਰਦਿਆ ਕਰੋ ਲਾਈਕ ਕਰਦਿਆ ਕਰੋ ਇੰਨਾ ਕਿ ਤੁਹਾਡੇ ਤੋਂ ਉਮੀਦ ਕਰਦੇ ਆ ਦਿਓ ਆ ਗਿਆ ਸਾਰਿਆਂ ਨੂੰ ਪਿਆਰ ਭਰੀ ਸੱਸਰੀ ਘਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ